Prime Asia T V ਦਾ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਗਏ ਹਾਂ। ਮੈਂ ਹਾਂ ਨਵਜੀਤ। ਪ੍ਰਾਈਮ ਟਾਈਮ ਪ੍ਰੋਗਰਾਮ ਵਿੱਚ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਬਹੁਤ ਸਾਰੀਆਂ ਖਬਰਾਂ ਸਿਆਸਤ ਨਾਲ ਸੰਬੰਧਿਤ ਹੁੰਦੀਆਂ ਨੇ, ਕਈ ਮੁੱਦੇ ਸਮਾਜਿਕ ਵੀ ਹੁੰਦੇ ਆ, ਵਿਦੇਸ਼ ਦੀ ਗੱਲ ਵੀ ਕਰੀਦੀ ਹੈ। ਅੱਜ ਜਿਹੜੀਆਂ ਖਬਰਾਂ ਤੇ ਚਰਚਾ ਕਰਨੀ ਹੈ, ਇੱਕ ਤਾਂ ਗੱਲਬਾਤ ਕਰਾਂਗੇ ਦੀਵਾਲੀ ਤੋਂ ਬਾਅਦ ਦੀ। ਪ੍ਰਦੂਸ਼ਣ ਪੰਜਾਬ ਦੇ ਵਿੱਚ ਵੱਧ ਗਿਆ, ਪ੍ਰਦੂਸ਼ਣ ਦਿੱਲੀ ਵਿੱਚ ਪੰਜਾਬ ਤੋਂ ਵੀ ਜ਼ਿਆਦਾ ਹੋ ਗਿਆ ਤੇ ਸਿਆਸਤ ਵੀ ਸ਼ੁਰੂ ਹੋ ਗਈ ਹੈ। ਦਿੱਲੀ ਦੇ ਕਈ ਲੀਡਰਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ, ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ, ਕਿ ਪੰਜਾਬ ਦੇ ਵਿੱਚ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਈ, ਉਹਦੇ ਕਰਕੇ ਪ੍ਰਦੂਸ਼ਣ ਵੱਧ ਗਿਆ। ਅਸੀਂ ਤਾਂ ਦੋ ਦਿਨ ਪਹਿਲਾਂ ਹੀ ਇਹ ਤੌਖਲਾ ਜ਼ਾਹਰ ਕਰ ਦਿੱਤਾ ਸੀ ਕਿ ਆਉਂਦੇ ਦਿਨਾਂ ਨੂੰ ਇਹ ਵਿਵਾਦ ਸ਼ੁਰੂ ਹੋਣਾ। ਉਹ ਹੋ ਗਿਆ ਜੀ। ਕਿ ਸੱਚਮੁੱਚ ਹੀ ਪਰਾਲੀ ਕਰਕੇ ਪ੍ਰਦੂਸ਼ਣ ਵਧਿਆ? ਅੱਜ ਗੱਲ ਕਰਾਂਗੇ। ਗੱਲਬਾਤ ਹਰਚਰਨ ਸਿੰਘ ਭੁੱਲਰ ਦੀ ਵੀ ਕਰਨੀ ਹੈ। ਪੰਜਾਬ ਸਰਕਾਰ ਕਹਿੰਦੀ ਅਸੀਂ ਤਾਂ ਸਸਪੈਂਡ ਮੰਨਾਂਗੇ ਜੀ, ਅਠਾਰਾਂ ਤਰੀਕ ਤੋਂ ਸਸਪੈਂਡ ਮੰਨਾਂਗੇ। ਕਹਿਣ ਵਿੱਚ ਇੰਨੀ ਦੇਰੀ ਕਿਉਂ ਕੀਤੀ? ਤੇ ਇਸ ਵੇਲੇ ਹਰਚਰਨ ਸਿੰਘ ਭੁੱਲਰ ਦੇ ਕਰੀਬੀਆਂ ਤੋਂ ਪੁੱਛਗਿੱਛ ਸ਼ੁਰੂ ਹੋ ਗਈ ਹੈ। ਲੋਕਰ ਖੁੱਲ੍ਹਣੇ ਸ਼ੁਰੂ ਹੋ ਗਏ ਬੈਂਕਾਂ ਦੇ। ਅਸੀਂ ਕੱਲ੍ਹ ਵੀ ਕਿਹਾ ਸੀ ਚਾਬੀਆਂ ਸੀਬੀਆਈ ਦੇ ਕੋਲ ਹੈ, ਕਿਸੇ ਵੇਲੇ ਵੀ ਲੋਕਰ ਖੁੱਲ੍ਹ ਸਕਦੇ ਹੈ। ਤੇ ਕਹਿੰਦੇ ਅੱਜ ਪ੍ਰਾਪਰਟੀ ਦੇ ਕਾਗਜ਼ਾਤ ਵੀ ਮਿਲੇ ਆ, ਸੋਨਾ ਵੀ ਮਿਲਿਆ। ਹੁਣ ਕਿੰਨਾ ਕੁ ਹੋਰ ਅੱਗੇ ਤੱਕ ਜਾਂਦੀ ਹੈ ਗੱਲ, ਇਹ ਸਮਾਂ ਦੱਸੇਗਾ। ਗੱਲ ਅਮਰੀਕਾ ਦੀ ਵੀ ਕਰਨੀ ਹੈ। ਡੋਨਲਡ ਟਰੰਪ ਸਾਹਿਬ ਦੀਆਂ ਮੁਸ਼ਕਲਾਂ ਵੱਧਦੀਆਂ ਪਈਆਂ ਨੇ। ਅਮਰੀਕਾ ਵਿੱਚ ਸ਼ਟ ਡਾਊਨ ਦੀ ਸਥਿਤੀ ਆ ਗਈ ਹੈ। ਲੱਖਾਂ ਮੁਲਾਜ਼ਮਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ, ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ। ਕੰਮ ਕਿਉਂ ਅਟਕ ਗਿਆ? ਅਮਰੀਕਾ ਦੇ ਇਤਿਹਾਸ ਵਿੱਚ ਦੂਜੀ ਵਾਰ ਹੋਇਆ ਸ਼ਟ ਡਾਊਨ, ਕਾਰਨ ਕੀ ਹੈ, ਇਸ ਤੇ ਚਰਚਾ ਕਰਾਂਗੇ। ਸ਼ੁਰੂਆਤ ਜਿਹੜੀ ਹੈ ਪ੍ਰਦੂਸ਼ਣ ਤੋਂ ਕਰਦੇ ਹਾਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਬਹੁਤ ਸਾਰੇ ਲੋਕਾਂ ਨੇ ਦੀਵਾਲੀ ਦਾ ਤਿਉਹਾਰ ਮਨਾਇਆ, ਕਈਆਂ ਨੇ ਦੀਪਮਾਲਾ ਕੀਤੀ ਹੈ, ਦੀਵੇ ਬਾਲੇ ਸੀ, ਘਿਓ ਦੇ ਦੀਵੇ ਬਾਲੇ ਹੈ, ਤੇਲ ਦੇ ਦੀਵੇ ਬਾਲੇ, ਮੋਮਬੱਤੀਆਂ ਬਾਲੀਆਂ, ਉੱਥੇ ਆਤਿਸ਼ਬਾਜ਼ੀ ਵੀ ਹੋਈ ਹੈ। ਬੰਦੀ ਛੋੜ ਦਿਵਸ ਵੀ ਮਨਾਇਆ ਗਿਆ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੋਏ। ਇਸੇ ਤਰ੍ਹਾਂ ਅਯੋਧਿਆ ਦੇ ਵਿੱਚ ਵੀ ਬਹੁਤ ਸਾਰੇ ਲੋਕ ਪਹੁੰਚੇ। ਦੂਸਰਾ ਪੱਖ, ਬਹੁਤ ਸਾਰੇ ਲੋਕਾਂ ਨੇ ਪਟਾਕੇ ਚਲਾਏ ਇਸ ਵਾਰ, ਹਰ ਵਾਰ ਹੀ ਚਲਾਉਂਦੇ ਆ। ਕਰੋੜਾਂ ਰੁਪਏ ਦਾ ਪਟਾਕਾ ਵਿਕਿਆ। ਕੋਈ ਕਹਿੰਦਾ ਉੱਨੀ ਹਜ਼ਾਰ ਕਰੋੜ ਦਾ ਵਿਕ ਗਿਆ, ਕੋਈ ਕਹਿੰਦਾ ਤੇਈ ਹਜ਼ਾਰ ਕਰੋੜ ਦਾ ਵਿਕ ਗਿਆ, ਸਾਨੂੰ ਨਹੀਂ ਪਤਾ। ਬਿਹਾਰ ਦੇ ਵਿੱਚ ਪੰਜ ਸੌ ਕਰੋੜ ਦਾ ਪਟਾਕਾ ਘੱਟੋ ਘੱਟ ਵਿਕ ਗਿਆ। ਪੰਜਾਬ ਦੇ ਵਿੱਚ ਵੀ ਕਹਿੰਦੇ ਆ ਕਿ ਤਿੰਨ ਸੌ ਕਰੋੜ ਦਾ ਵਿਕ ਗਿਆ ਹੋਣਾ। ਜੇ ਸੱਚ ਹੈ ਤੇ ਅੰਕੜੇ ਬਹੁਤ ਵੱਡੇ ਨੇ। ਆਉਂਦੇ ਦਿਨਾਂ ਨੂੰ ਸਥਿਤੀ ਸਪਸ਼ਟ ਹੋ ਜਾਣੀ ਹੈ। ਪਰ ਕੀ ਵਾਕਈ ਇਸ ਵੇਲੇ ਜਿਹੜਾ ਪ੍ਰਦੂਸ਼ਣ ਹੈ, ਜਿਹੜਾ A Q I level ਵਧਿਆ ਸੀ, ਕੱਲ੍ਹ ਵੀ ਜ਼ਿਕਰ ਕੀਤਾ ਸੀ ਪ੍ਰੋਗਰਾਮ ਵਿੱਚ ਕਿ ਆਉਂਦੇ ਦਿਨਾਂ ਨੂੰ ਇਹੀ ਖਬਰਾਂ ਚੱਲਣੀਆਂ ਦੋ ਤਿੰਨ ਦਿਨ ਕਿ ਪੰਜਾਬ ਦੇ ਵਿੱਚ A Q I level ਵੱਧ ਗਿਆ, ਦਿੱਲੀ 'ਚ ਵੱਧ ਗਿਆ, ਹਰਿਆਣੇ 'ਚ ਵੱਧ ਗਿਆ।
ਦਿੱਲੀ ਤੋਂ ਲੀਡਰਾਂ ਨੇ ਇੱਕ ਦੋਸ਼ ਲਗਾਇਆ ਕਿ ਪੰਜਾਬ ਦੇ ਵਿੱਚ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਈ ਹੈ, ਮੂੰਹ ਬੰਨ੍ਹ ਕੇ ਅੱਗ ਲਾਈ ਹੈ। ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਇਹ ਕਹਿ ਕੇ ਕੰਮ ਕਰਵਾਇਆ, ਜਾਣਬੁੱਝ ਕੇ ਦਿੱਲੀ 'ਚ ਪ੍ਰਦੂਸ਼ਣ ਉਹਦੇ ਕਰਕੇ ਵਧਿਆ। ਮਨਜਿੰਦਰ ਸਿੰਘ ਸਿਰਸਾ ਅਕਾਲੀ ਦਲ ਦੇ ਬਹੁਤ ਕਰੀਬ ਹੁੰਦੇ ਸੀ, ਭਾਰਤੀ ਜਨਤਾ ਪਾਰਟੀ ਵਿੱਚ ਜਾ ਕੇ ਦਿੱਲੀ ਦੇ ਮੰਤਰੀਆਂ ਵਿੱਚ ਸ਼ਾਮਲ ਨੇ ਤੇ ਉੱਥੇ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਪੰਜਾਬ ਦਾ ਜਿਹੜਾ ਪਰਾਲੀ ਦਾ ਧੂੰਆਂ ਆ ਉਹ ਦਿੱਲੀ ਤੱਕ ਪਹੁੰਚਿਆ, ਜਿਹਦੇ ਕਰਕੇ A Q I level ਵੱਧ ਗਿਆ। ਹੁਣ ਸੋਚਣ ਦੀ ਗੱਲ ਹੈ, ਹਰਿਆਣੇ ਦੇ ਵਿੱਚ ਵੀ ਪੋਲਿਊਸ਼ਨ ਵਧਿਆ, ਹਰਿਆਣੇ ਦੇ ਵਿੱਚ ਵੀ A Q I level ਕਈ ਥਾਵਾਂ ਤੇ ਚਾਰ ਸੌ ਇੱਕੀ ਹੋ ਗਿਆ, ਕਿਤੇ ਪੰਜ ਸੌ ਹੋ ਗਿਆ। ਦਿੱਲੀ ਦੇ ਵਿੱਚ ਵੀ ਕਈ ਥਾਵਾਂ ਤੇ ਸਾਢੇ ਪੰਜ ਸੌ ਪਹੁੰਚਿਆ, ਕਈ ਸਾਢੇ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ ਰਿਹਾ। ਪੰਜਾਬ ਦਾ ਜਿੱਥੇ ਪਰਾਲੀ ਸੜੀ ਹੈ, ਧੂੰਆਂ ਉੱਥੇ ਨਹੀਂ ਪ੍ਰਦੂਸ਼ਣ ਕਰਕੇ ਗਿਆ, ਸਿੱਧਾ ਹੀ ਦਿੱਲੀ ਹਿੱਟ ਕੀਤਾ। ਪੰਜਾਬ ਦਾ ਕੁਝ ਕੁ ਥਾਵਾਂ ਦਾ A Q I level ਅੱਜ ਇੱਕ ਸੌ ਤੀਹ ਤੋਂ ਡੇਢ ਸੌ ਤੱਕ ਸੀ, ਕੁਝ ਥਾਵਾਂ ਦਾ ਅਜੇ ਵੀ ਦੋ ਸੌ ਹੈ, ਕਈਆਂ ਦਾ ਢਾਈ ਸੌ ਵੀ ਹੋਣਾ, ਪਰ ਫਿਰ ਵੀ ਠੀਕ ਹੋਇਆ ਥੋੜ੍ਹਾ ਜਿਹਾ। ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਧੂਏ ਨੇ ਕੋਈ ਪਾਈਪਲਾਈਨ ਵਿਛਾਈ ਹੈ ਜਿਹੜਾ ਥੱਲਿਓਂ ਦੀ ਸਿੱਧੇ ਹਰਿਆਣੇ ਦੇ ਹੋ ਕੇ ਦਿੱਲੀ ਪਹੁੰਚ ਗਿਆ, ਜਾਂ ਵੱਡੇ ਵੱਡੇ ਪੱਖੇ ਇਸ ਤਰ੍ਹਾਂ ਦੇ ਲਾਏ ਹੈ ਕਿ ਸਿੱਧਾ ਹੀ ਦਿੱਲੀ ਜਾਂ ਰਸਤੇ 'ਚ ਰੁਕਣਾ ਹੀ ਨਹੀਂ। ਰਸਤੇ 'ਚ ਫੇਰ ਵੀ ਢਾਬੇ ਹੈਗੇ ਆ, ਲੋਕ ਟੈਕਸੀਆਂ ਵਾਲੇ ਜਿਹੜੇ ਜਾਂਦੇ ਨੇ ਉਹ ਉੱਥੇ ਰੋਟੀ ਪਾਣੀ ਖਾਣ ਨੂੰ ਰੁਕਦੇ ਆ, ਧੂੰਆਂ ਦਾ ਕਿਤੇ ਬ੍ਰੇਕ ਹੀ ਨਹੀਂ ਮਾਰੀ, ਧੂੰਆਂ ਸਿੱਧਾ ਹੀ ਸਿੱਧਾ ਹੀ ਦਿੱਲੀ ਵੱਜਿਆ ਜਾ ਕੇ ਠਾਹ ਕਰਕੇ। ਇਹ ਗੱਲ ਸਮਝੋਂ ਬਾਹਰ ਹੈ ਕਿ ਨਾ ਹਰਿਆਣੇ ਦੇ ਵਿੱਚ ਅਸਰ ਹੋਇਆ, ਨਾ ਪੰਜਾਬ ਦੇ ਬਹੁਤੇ ਸ਼ਹਿਰਾਂ ਦੇ ਵਿੱਚ ਅਸਰ ਹੋਇਆ, ਤੇ ਦਿੱਲੀ ਵਿੱਚ ਜਾ ਕੇ ਹੀ ਸਿੱਧਾ ਕਿਵੇਂ ਇਹ ਧੂੰਆਂ ਵੱਜਿਆ। ਤੇ ਲੀਡਰਾਂ ਨੇ ਜਿਹੜੀ ਇੱਥੇ ਸਿਆਸਤ ਕਰਨੀ ਸ਼ੁਰੂ ਕਰ ਦਿੱਤੀ ਹੈ। ਭਾਰਤੀ ਜਨਤਾ ਪਾਰਟੀ ਦੇ ਕਈ ਮੰਤਰੀਆਂ ਨੇ ਸਵਾਲ ਖੜੇ ਕੀਤੇ ਆ। ਕੋਈ ਕਹਿ ਰਿਹਾ ਜੀ ਸਾਡੇ ਦਿੱਲੀ ਦਾ ਬਹੁਤ ਨੁਕਸਾਨ ਹੋ ਗਿਆ, ਚਲੋ ਹੋਇਆ ਹੀ ਹੋਣਾ ਪੋਲਿਊਸ਼ਨ ਜਿਹੜਾ ਵਧਿਆ, ਪਰ ਸਾਰਾ ਦੋਸ਼ ਹੀ ਪੰਜਾਬ ਨੂੰ ਦੇਈ ਜਾਓ ਵੀ ਤਾਂ ਗੱਲ ਸਹੀ ਨਹੀਂ ਨਾ। ਪੰਜਾਬੀਆਂ ਨੂੰ, ਉਸ ਖੇਤਾਂ ਵਾਲਿਆਂ ਨੂੰ, ਉਸ ਪਿੰਡਾਂ ਵਾਲਿਆਂ ਨੂੰ, ਉਹਨਾਂ ਸ਼ਹਿਰਾਂ ਵਾਲਿਆਂ ਨੂੰ, ਜ਼ਿਲ੍ਹੇ ਵਾਲਿਆਂ ਨੂੰ ਕੋਈ ਨੁਕਸਾਨ ਨਹੀਂ ਹੋਇਆ, ਉੱਥੇ ਕਿਸੇ ਕਿਸਮ ਦਾ A Q I level ਨਹੀਂ ਵਧਿਆ। ਰਿਪੋਰਟਾਂ ਕਹਿੰਦੀਆਂ ਨੇ ਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਪਰਾਲੀ ਸਾੜਨ ਦੇ ਸਤੱਤਰ ਫੀਸਦੀ ਮਾਮਲੇ ਘਟੇ ਆ, ਤੇ ਫਿਰ ਦਿੱਲੀ ਦੇ ਵਿੱਚ ਪੋਲਿਊਸ਼ਨ ਕਿਵੇਂ ਇੰਨਾ ਵੱਧ ਗਿਆ, ਪ੍ਰਦੂਸ਼ਣ ਕਿਵੇਂ ਵਧਿਆ? ਇਹ ਵਿਚਾਰ ਕਰਨ ਵਾਲੀਆਂ ਗੱਲਾਂ ਨੇ, ਇਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਜਦੋਂ ਜੀ ਕਰਦਾ, ਜਦੋਂ ਸੁੱਤੇ ਉੱਠੋ ਚੱਕ ਕੇ ਪੰਜਾਬ ਨੂੰ ਬਦਨਾਮ ਕਰ ਦੋ। ਦੇਖੋ, ਅਸੀਂ ਨਹੀਂ ਕਹਿੰਦੇ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਨਹੀਂ ਲੱਗੀ, ਬਹੁਤ ਸਾਰੀਆਂ ਥਾਵਾਂ ਤੋਂ ਖਬਰਾਂ ਆਈਆਂ, ਆਉਣਗੀਆਂ ਵੀ, ਆਉਂਦੇ ਸਮੇਂ ਨੂੰ ਵੀ ਆਉਣਗੀਆਂ ਜਦੋਂ ਤੱਕ ਇਹਦਾ ਪੱਕਾ ਪ੍ਰਬੰਧ ਹੱਲ ਨਹੀਂ ਕੀਤਾ ਜਾਂਦਾ ਪਰਾਲੀ ਦੇ ਪ੍ਰਬੰਧ ਦਾ। ਪਰ ਜਦੋਂ ਜੋੜ ਕੇ ਹਰ ਵਾਰ ਕਹਿਣਾ ਕਿ ਪੰਜਾਬ ਨੂੰ ਇੱਕ ਸਾਜ਼ਿਸ਼ ਦੇ ਤਹਿਤ ਕੀ ਧੂੰਆਂ ਆਉਂਦਾ ਹੀ ਇੱਥੋਂ ਆ, ਇਹ ਗੱਲਾਂ ਸਹੀ ਨਹੀਂ ਗੀਆਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਹਰਿਆਣੇ ਦੇ ਕਈ ਸ਼ਹਿਰ ਨੇ ਜਿੱਥੇ A Q I level ਵਧਿਆ, ਪਰ ਪੰਜਾਬ ਦੇ ਪ੍ਰਦੂਸ਼ਣ ਕਰਕੇ ਨਹੀਂ, ਅੱਗ ਹਰਿਆਣੇ ਵਿੱਚ ਵੀ ਲੱਗਦੀ ਹੈ ਪਰਾਲੀ ਨੂੰ ਅੱਗ, ਅੱਗ ਯੂਪੀ ਵਿੱਚ ਵੀ ਲੱਗਦੀ ਹੈ, ਰਾਜਸਥਾਨ ਵਿੱਚ ਵੀ ਲੱਗਦੀ ਹੈ, ਪਰ ਸਿਰਫ ਤੇ ਸਿਰਫ ਪੰਜਾਬ ਨੂੰ ਦੋਸ਼ ਦੇਈ ਜਾਣਾ ਇਹ ਗੱਲਾਂ ਸਹੀ ਨਹੀਂ ਗੀਆਂ। ਆਮ ਆਦਮੀ ਪਾਰਟੀ ਨੇ ਵੀ ਇਸ ਗੱਲ ਦਾ ਅੱਜ ਵਿਰੋਧ ਕਿਤੇ ਨਾ ਕਿਤੇ ਜਤਾਇਆ। ਅਸੀਂ ਫਿਰ ਕਹਿੰਦੇ ਹਾਂ ਆਉਂਦੇ ਦਿਨਾਂ ਤੱਕ ਇੱਕ ਸਿਆਸਤ ਦਾ ਇਹ ਬਹੁਤ ਵੱਡਾ ਮੁੱਦਾ ਮਿਲ ਜਾਣਾ, ਬਹੁਤ ਵੱਡਾ ਮੁੱਦਾ। ਦਿੱਲੀ ਦੇ ਵਿੱਚ ਕਿੰਨੀਆਂ ਗੱਡੀਆਂ ਚੱਲਦੀਆਂ ਨੇ, ਦਿੱਲੀ ਵਿੱਚ ਕਿੰਨੀਆਂ ਅਜਿਹੀਆਂ ਗੱਡੀਆਂ ਨੇ ਜਿਹੜੀਆਂ ਖਤਮ ਹੋ ਚੁੱਕੀਆਂ ਨੇ ਤੇ ਸੜਕਾਂ ਤੇ ਚੱਲਦੀਆਂ ਪਈਆਂ।
ਪੋਲਿਊਸ਼ਨ ਤੋਂ ਵੀ ਕਰਦੀਆਂ ਨੇ, ਕਦੀ ਲੱਖਾਂ 'ਚ ਹੁੰਦੀਆਂ ਸੀ, ਅੱਜ ਕਰੋੜਾਂ ਵਿੱਚ ਹੈ। ਕਿ ਉਧਰ ਨੂੰ ਕਿਸੇ ਦਾ ਧਿਆਨ ਜਾਵੇਗਾ ਜਾਂ ਫਿਰ ਨਹੀਂ? ਗੱਲਾਂ ਬਹੁਤ ਸਾਰੀਆਂ ਨੇ, ਸੋ ਦੇਖਦੇ ਹਾਂ ਕਹਾਣੀ ਕਿੱਧਰ ਨੂੰ ਜਾਂਦੀ ਹੈ। ਪਰ ਬੇਵਜ੍ਹਾ ਪੰਜਾਬ ਨੂੰ ਹਰ ਵਾਰ ਬਦਨਾਮ ਕੀਤਾ ਜਾਂਦਾ ਹੈ, ਇਸ ਵਾਰ ਵੀ ਉਹ ਸਿਲਸਿਲਾ ਸ਼ੁਰੂ ਹੋ ਗਿਆ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹਰਚਰਨ ਸਿੰਘ ਭੁੱਲਰ ਦੀ। ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਸੀਬੀਆਈ ਜਾਂਚ ਕਰ ਰਹੀ ਹੈ ਤੇ ਸੀਬੀਆਈ ਨੇ ਕੇਸ ਅੱਗੇ ਵੱਲ ਵਧਾਉਣਾ ਸ਼ੁਰੂ ਕਰ ਦਿੱਤਾ ਹੈ। ਚਾਰ ਕੁ ਛੁੱਟੀਆਂ ਤੋਂ ਬਾਅਦ ਇਹ ਮਾਮਲਾ ਤੇਜ਼ੀ ਨਾਲ ਅੱਗੇ ਵੱਲ ਵਧੇਗਾ। ਅੱਜ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਦੇ ਜਿਹੜਾ ਰੀਡਰ ਹੈ ਉਹਨੂੰ ਵੀ ਪੁੱਛਗਿੱਛ ਲਈ ਸੱਦਿਆ ਤੇ ਆਉਂਦੇ ਦਿਨਾਂ ਨੂੰ ਕਈ ਹੋਰ ਅਫਸਰਾਂ ਤੱਕ ਇਹ ਜਾਂਚ ਜਾਣੀ ਹੈ। ਅਸੀਂ ਫਿਰ ਕਹਿੰਦੇ ਹਾਂ punjab police ਦੇ ਕਈ ਵੱਡੇ ਅਫਸਰ, ਉਹਦੇ ਵਿੱਚੋਂ ਕਈ ਡੀਐਸਪੀ ਰੈਂਕ ਦੇ ਆ, ਉਹ ਰਡਾਰ ਤੇ ਆ, ਉਹਨਾਂ ਤੇ ਨਿਗਾਹਾਂ ਰੱਖੀਆਂ ਗਈਆਂ। ਕੋਈ ਕਹਿੰਦਾ ਜੀ ਇਹਨਾਂ ਨੇ ਬਹੁਤ ਅਹਿਮ ਯੋਗਦਾਨ ਪਾਇਆ, ਪੈਸੇ ਜਿਹੜੇ ਇਕੱਠੇ ਹੁੰਦੇ ਸੀ ਇਹਨਾਂ ਦਾ ਮੁੱਖ ਯੋਗਦਾਨ ਸੀ। ਕ੍ਰਿਸ਼ਨੂ, ਕੋਈ ਕ੍ਰਿਸ਼ਨੂ ਕਹਿੰਦਾ, ਕੋਈ ਕ੍ਰਿਸ਼ਾਨੂ ਕਹਿੰਦਾ। ਹੁਣ ਉਹਦੇ ਕਰਕੇ ਵੀ ਬਹੁਤ ਸਾਰੇ ਲੋਕਾਂ ਨਾਲ ਨੇੜਤਾ ਬਣੀ। ਕੋਈ ਇਹ ਵੀ ਕਹਿੰਦਾ ਪਿਆ ਕਿ ਆਪਣੇ ਪੁੱਤਰ ਦੀ ਤਰ੍ਹਾਂ ਕ੍ਰਿਸ਼ਨੂ ਨੂੰ ਰੱਖਿਆ ਸੀ ਨਾਲ, ਪਤਾ ਨਹੀਂ ਕਿੰਨਾ ਸਹੀ ਹੈ ਕਿੰਨਾ ਨਹੀਂ, ਪਰ ਰੌਲਾ ਤਾਂ ਕਈ ਤਰ੍ਹਾਂ ਦਾ ਚੱਲਦਾ ਪਿਆ। ਚਲੋ ਉਹ ਕਹਿੰਦੇ ਹੁੰਦੇ ਪੁਲਿਸ ਵਾਲਿਆਂ ਨਾਲ ਯਾਰੀ ਵੀ ਮਾੜੀ ਹੈ ਤੇ ਦੁਸ਼ਮਣੀ ਵੀ ਮਾੜੀ ਹੈ, ਪਰ ਇੱਥੇ ਇੰਨੀ ਕੁ ਨੇੜਤਾ ਹੋ ਗਈ ਸੀ ਕਿ ਬਹੁਤ ਸਾਰੇ ਲੋਕਾਂ ਦੇ ਕੰਮ ਵੱਡੇ ਪੱਧਰ ਤੇ ਕਰਾਏ ਜਾਂਦੇ ਸੀ। ਅੱਗੇ ਸਾਡੀ ਸੈਟਿੰਗ ਹੈ ਜੀ, ਵੱਡੇ ਅਫਸਰਾਂ ਨਾਲ ਚਿੰਤਾ ਨਾ ਕਰੋ, ਵਿੱਚ ਉਹ ਦਲਾਲ ਬਣ ਕੇ ਜਿਹੜਾ ਪੈਸਾ ਕਮਾਉਣ ਦਾ ਕੰਮ ਕੀਤਾ ਜਾਂਦਾ ਸੀ ਨਾ, ਉਹ ਲੰਬੇ ਸਮੇਂ ਤੋਂ ਚੱਲਦਾ। ਬਹੁਤ ਸਾਰੇ ਲੋਕ ਇਹ ਕੰਮ ਕਰਦੇ ਆ, ਅੱਜ ਵੀ ਚੱਲਦੇ ਆ। ਕਈਆਂ ਨੂੰ ਪੁਲਿਸ ਦੇ ਟੌਟ ਕਹਿ ਦਿੱਤਾ ਜਾਂਦਾ, ਉਹ ਅੱਜ ਵੀ ਹੈਗੇ ਆ। ਪਰ ਮਸਲਾ ਇਹ ਨਹੀਂ, ਮਸਲਾ ਇਸ ਗੱਲ ਦਾ ਕਿ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਜਾਂ ਵਿਜੀਲੈਂਸ ਦੇ ਬਾਬਤ ਜਿਹੜੇ ਸਵਾਲ ਉੱਠ ਰਹੇ ਨੇ, ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ? ਪੰਜਾਬ ਦੇ ਡੀਜੀਪੀ ਸਾਹਿਬ ਨੇ ਕਿਹਾ ਕਿ ਵਿਜੀਲੈਂਸ ਦੇ ਉੱਪਰ ਅਸੀਂ ਸ਼ੱਕ ਨਹੀਂ ਕਰ ਸਕਦੇ, ਉਹ ਜਾਂਚ ਏਜੰਸੀ ਵਧੀਆ ਤਰੀਕੇ ਨਾਲ ਕੰਮ ਕਰਦੀ ਹੈ ਤੇ ਸਾਡੀ punjab police ਵੀ ਸਫਲ ਹੈ। ਪਰ ਇਸ ਮਾਮਲੇ ਤੇ ਜਿਹੜਾ ਇੱਕ ਸਪੈਸ਼ਲ ਹੈ, ਜਿਸ ਮਾਮਲੇ ਤੇ ਕੋਈ ਸਰਕਾਰੀ ਤੌਰ ਤੇ ਅਜੇ ਬਹੁਤਾ ਬੋਲਿਆ ਨਹੀਂ ਜਾ ਸਕਦਾ ਕਿਉਂਕਿ ਸੀਬੀਆਈ ਜਾਂਚ ਕਰਦੀ ਹੈ। ਮੈਨੂੰ ਲੱਗਦਾ ਠੀਕ ਹੈ, ਉਹਨਾਂ ਨੇ ਇੱਕ ਪੱਖ ਤਾਂ ਡੀਜੀਪੀ ਸਾਹਿਬ ਨੇ ਸਹੀ ਕੀਤਾ ਇਹ ਤੇ ਟਿੱਪਣੀ ਨਾ ਕਰਕੇ, ਪਰ ਫਿਰ ਵੀ ਲੋਕ ਸਵਾਲ ਪੁੱਛ ਰਹੇ ਆ ਕਿ ਤੁਸੀਂ ਦੱਸੋ ਸਹੀ ਕਿ ਅੰਦਰ ਖਾਤੇ ਸਾਰਾ ਕੁਝ ਕਿਵੇਂ ਚੱਲਦਾ ਸੀ। ਖੈਰ ਦੂਜੀ ਗੱਲ, ਸੀਬੀਆਈ ਨੇ ਇਸ ਮਾਮਲੇ ਦੇ ਵਿੱਚ ਹਰ ਰੋਜ਼ ਪੁੱਛਗਿੱਛ ਵਧਾ ਦਿੱਤੀ ਹੈ ਤੇ ਹੁਣ ਜਿਸ ਹਿਸਾਬ ਨਾਲ ਹਰਚਰਨ ਸਿੰਘ ਭੁੱਲਰ ਦੇ ਰੀਡਰ ਨੂੰ ਗ੍ਰਿਫਤਾਰ ਕੀਤਾ, ਉਹ ਤੋਂ ਵੀ ਬਹੁਤ ਸਾਰੇ ਖੁਲਾਸੇ ਹੋਣੇ ਆ। ਰੀਡਰ ਦਾ ਚਾਹੇ ਐਸਐਚਓ ਦਾ ਹੋਵੇ, ਚਾਹੇ ਡੀਐਸਪੀ ਦਾ ਹੋਵੇ, ਚਾਹੇ ਉੱਪਰਲੇ ਰੈਂਕ ਤੇ ਕਿਸੇ ਦਾ ਵੀ ਹੋਵੇ, ਉਹਦੇ ਕੋਲ ਬਹੁਤ ਕੁਝ ਹੁੰਦਾ। ਜਿਹਦਾ ਥਾਣੇ ਦੀ ਥਾਣੇ ਦੇ ਵਿੱਚ ਜਿਹੜਾ ਮੁੰਸ਼ੀ ਹੈ ਉਹਨੂੰ ਥਾਣੇ ਦੀ ਮਾਂ ਕਿਹਾ ਜਾਂਦਾ ਹੈ, ਤੇ ਇਸੇ ਤਰ੍ਹਾਂ ਰੀਡਰਾਂ ਨੂੰ ਵੀ ਕਈ ਕੁਝ ਕਿਹਾ ਜਾਂਦਾ, ਜਾਣਕਾਰੀ ਉਹਨਾਂ ਕੋਲ ਬਹੁਤ ਹੁੰਦੀ ਹੈ। ਇਹਦਾ ਮਤਲਬ ਹੈ ਆਉਂਦੇ ਦਿਨਾਂ ਨੂੰ ਕਈ ਹੋਰ ਖੁਲਾਸੇ ਹੋਣੇ ਆ। ਇਸ ਕੇਸ ਦੇ ਵਿੱਚ ਹੁਣ ਈਡੀ ਦੀ ਐਂਟਰੀ ਹੋਣੀ ਹੈ ਕਿਉਂਕਿ ਸਰੋਤਾਂ ਤੋਂ ਵੱਧ ਆਮਦਨ ਹੈ, ਰਿਟਰਨ ਜਿੰਨੀ ਭਰੀ ਹੈ ਜਿੰਨੀ ਭਰੀ ਹੈ ਰਿਟਰਨ ਉਹ ਤੋਂ ਕਿਤੇ ਹੀ ਜ਼ਿਆਦਾ ਆਮਦਨ ਹੈ। ਪੈਸੇ ਮਿਲੇ ਨੇ, ਪੈਸੇ ਆਏ ਕਿੱਥੋਂ? ਜੇ ਤਾਂ ਇਹਦਾ ਸਬੂਤ ਨਾ ਦੇ ਹੋਇਆ ਤੇ ਇਸ ਕੇਸ ਦੇ ਵਿੱਚ ਈਡੀ ਦੀ ਐਂਟਰੀ ਵੀ ਹੋ ਜਾਣੀ ਹੈ ਤੇ ਕੇਸ ਬਹੁਤ ਲੰਬਾ ਸਮਾਂ ਚੱਲਣਾ। ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਉਹਨਾਂ ਨੇ ਅੱਜ ਕਹਿ ਦਿੱਤਾ ਕਿ ਅਸੀਂ ਅਠਾਰਾਂ ਤਰੀਕ ਤੋਂ ਸਸਪੈਂਡ ਮੰਨਾਂਗੇ।
ਇੰਨੇ ਦਿਨ ਵਿੱਚ ਕਿਉਂ ਲੈ ਗਏ, ਲੋਕ ਇਹ ਵੀ ਪੁੱਛਣ ਲੱਗ ਪਏ ਆ। ਖੈਰ, ਉਹਨਾਂ ਨੇ ਇਹ ਤਾਂ ਕਹਿ ਤਾ ਕਿ ਅਸੀਂ ਸਸਪੈਂਡ ਕਰ ਦਿੱਤਾ। ਕੋਈ ਵੀ ਹੋਵੇ, ਚਾਹੇ ਜਿੰਨਾ ਮਰਜ਼ੀ ਵੱਡਾ ਲੀਡਰ ਹੋਵੇ, ਚਾਹੇ ਜਿੰਨਾ ਮਰਜ਼ੀ ਵੱਡਾ ਅਫਸਰ ਹੋਵੇ, ਜੇਕਰ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਜਾਂਚ ਸ਼ੁਰੂ ਕੀਤੀ ਹੈ, ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਰੱਖੀ ਹੈ, ਤੇ ਸਾਰਿਆਂ ਦੇ ਖਿਲਾਫ ਹੀ ਇਸੇ ਤਰ੍ਹਾਂ ਜਾਂਚ ਜਾਰੀ ਰੱਖਾਂਗੇ ਤੇ ਉਹਦੇ ਖਿਲਾਫ ਜੇਕਰ ਕਿਸੇ ਵੀ ਤਰੀਕੇ ਦੀ ਜ਼ਰੂਰਤ ਪੈਂਦੀ ਹੈ ਸਾਥ ਦੇਣ ਦੀ ਕਿਸੇ ਵੀ ਏਜੰਸੀ ਦਾ, ਤੇ ਅਸੀਂ ਕਹਿੰਦੇ ਦਵਾਂਗੇ, ਚੰਗੀ ਗੱਲ ਹੈ। ਪਰ ਸਵਾਲ ਇੱਕ ਇੱਥੇ ਇੱਕ ਹੋਰ ਖੜਾ ਹੁੰਦਾ ਕਿ ਪੰਜਾਬ ਦੇ ਐਡੇ ਵੱਡੇ ਪੁਲਿਸ ਅਫਸਰ ਦੇ ਉੱਪਰ ਜਿਹੜੇ ਦੋਸ਼ ਲੱਗੇ ਆ ਤੇ ਜਿਹਦੇ ਵਿੱਚ ਕਈ ਜਣੇ ਫਸਦੇ ਨਜ਼ਰ ਆਉਂਦੇ ਆ, ਇਹ ਗੱਲ ਲੰਬੇ ਸਮੇਂ ਤੱਕ ਠੱਪੀ ਕਿਵੇਂ ਰਹੀ? ਇਹਦਾ ਮਤਲਬ ਕੋਈ ਨਾ ਕੋਈ ਸੀ ਜਿਹੜਾ ਬਚਾ ਰਿਹਾ ਸੀ। ਇਹਦਾ ਮਤਲਬ ਅੰਦਰ ਖਾਤੇ ਬਹੁਤ ਕੁਝ ਚੱਲਦਾ ਪਿਆ, ਇਹਦਾ ਮਤਲਬ ਅਫਸਰਸ਼ਾਹੀ ਵਿੱਚ ਬਹੁਤ ਕੁਝ ਅਜੇ ਵੀ ਚੱਲਦਾ ਪਿਆ। ਹੁਣ ਉਸ ਤੋਂ ਅਗਲੀ ਗੱਲ, ਮੰਡੀ ਗੋਬਿੰਦਗੜ੍ਹ ਦੇ ਵਿੱਚ ਸਕ੍ਰੈਪ ਦਾ ਕਾਰੋਬਾਰ ਜਿਹੜਾ ਲੰਬੇ ਸਮੇਂ ਤੋਂ ਚੱਲਦਾ ਹੈ, ਉਹਦੇ ਉੱਪਰ ਵੀ ਉਂਗਲ ਉੱਠਣੀ ਸ਼ੁਰੂ ਹੋਈ ਹੈ। ਉੱਥੇ ਚਾਲੀ ਤੋਂ ਪੰਜਾਹ ਕਾਰੋਬਾਰੀ ਅਜਿਹੇ ਹੈ ਜਿਨ੍ਹਾਂ ਦਾ ਬਿਜ਼ਨਸ ਬਹੁਤ ਚੰਗਾ ਹੈ, ਵਪਾਰ ਬਹੁਤ ਚੰਗਾ ਹੈ, ਪਰ ਜੀਐਸਟੀ ਚੋਰੀ ਹੋ ਰਹੀ ਹੈ, ਇਹਦੇ ਵੀ ਖੁਲਾਸੇ ਹੋ ਰਹੇ ਨੇ। ਅੱਜ ਉਧਰਲੇ ਪਾਸੇ ਵੀ ਜਾਂਚ ਵੱਧ ਸਕਦੀ ਹੈ। ਹਰ ਰੋਜ਼ ਚਾਲੀ ਤੋਂ ਲੈ ਕੇ ਚਾਰ ਸੌ ਟਨ ਸਕ੍ਰੈਪ ਦੀ ਖਪਤ ਹੁੰਦੀ ਹੈ ਉੱਥੇ, ਤੇ ਕਈ ਵੱਡੀਆਂ ਗੱਡੀਆਂ ਅਜਿਹੀਆਂ ਜਿਹੜੀਆਂ ਜੀਐਸਟੀ ਚੁਕਾਉਂਦੀਆਂ, ਕਈ ਅਜਿਹੇ ਵਪਾਰੀ ਜਿਹੜੇ ਜੀਐਸਟੀ ਦਿੰਦੇ ਆ, ਪਰ ਕਈ ਉਹ ਵੀ ਹੈ ਜਿਹੜੇ ਜੀਐਸਟੀ ਦੀ ਚੋਰੀ ਕਰਦੇ ਆ। ਜਾਂਚ ਇੱਧਰ ਨੂੰ ਵੀ ਤੁਰਨੀ ਹੈ। ਕਈ ਵਪਾਰੀਆਂ ਦੇ ਸਾਹ ਵੀ ਸੂਤੇ ਗਏ ਆ, ਕਿਉਂਕਿ ਇੱਕ ਨੇ ਹੌਸਲਾ ਕਰਕੇ ਜੇਕਰ ਐਡਾ ਵੱਡਾ ਕਦਮ ਚੁੱਕ ਲਿਆ ਤੇ ਬਾਕੀਆਂ ਨੂੰ ਹੁਣ ਡਰ ਪੈ ਗਿਆ। ਡਰ ਉਹਨੂੰ ਪੈਣਾ ਜਿਹੜਾ ਦੋ ਨੰਬਰ ਦਾ ਕੰਮ ਕਰਦਾ, ਜਿਹੜਾ ਇੱਕ ਨੰਬਰ 'ਚ ਕੰਮ ਕਰਦਾ ਉਹਨੂੰ ਕੋਈ ਚਿੰਤਾ ਨਹੀਂ, ਕਹਿਣਾ ਆਜੋ ਜਿਹੜੇ ਮਰਜ਼ੀ ਮੇਲੇ ਦਰਵਾਜ਼ੇ ਖੁੱਲੇ ਆ। ਪਰ ਜਿਹੜੇ ਅਜਿਹੇ ਹੋਣਗੇ ਚਾਲੀ ਤੋਂ ਚਾਰ ਸੌ ਟਨ ਸਕ੍ਰੈਪ ਦਾ ਕਾਰੋਬਾਰ ਕਰਨ ਵਾਲੇ, ਕਿੰਨੇ ਨੇ ਜਿਹੜੇ ਟੈਕਸ ਦੀ ਚੋਰੀ ਕਰਦੇ ਆ, ਇਹ ਆਉਂਦੇ ਦਿਨੋਂ ਖੁਲਾਸੇ ਹੋਏ ਨੇ ਆ। ਬਾਕੀ ਦੇਖਦੇ ਆ ਕਹਾਣੀ ਕਿੱਧਰ ਨੂੰ ਜਾਂਦੀ ਹੈ। ਹਰ ਮਹੀਨੇ ਸੌ ਤੋਂ ਇੱਕ ਸੌ ਦਸ ਕਰੋੜ ਰੁਪਏ ਜੀਐਸਟੀ ਦੇ ਇੱਥੋਂ ਜਾਂਦੇ ਆ ਹਰ ਮਹੀਨੇ, ਤੇ ਸਾਲ ਦਾ ਤੁਸੀਂ ਲਾ ਲਓ ਗਿਆਰਾਂ ਬਾਰਾਂ ਸੌ ਕਰੋੜ ਰੁਪਈਆ ਇੱਥੋਂ ਨਿਕਲਦਾ ਹੀ ਹੈ। ਪਰ ਜੇ ਚੋਰੀ ਹੁੰਦੀ ਹੋਈ ਵਾਕਈ ਤਾਂ ਬਹੁਤ ਸਾਰੇ ਫਸਣ ਦੀ ਸੰਭਾਵਨਾ। ਦੇਖਦੇ ਕਹਾਣੀ ਕਿੱਧਰ ਨੂੰ ਜਾਂਦੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਲੋਕਾਂ ਨਾਲ ਹੋ ਰਹੇ ਧੋਖੇ ਦੀ। ਫਰਾਡ ਕਈ ਕਿਸਮ ਦੇ ਹੈ। ਬਹੁਤ ਸਾਰੇ ਜਾਲਸਾਜ਼ ਲੋਕਾਂ ਨੂੰ ਆਪਣੇ ਚੁੰਗਲ ਵਿੱਚ, ਆਪਣੇ ਜਾਲ ਵਿੱਚ ਫਸਾਉਂਦੇ ਆ, ਤਾਂ ਉਹਨਾਂ ਨਾਲ ਠੱਗੀ ਮਾਰ ਕੇ ਚਲੇ ਜਾਂਦੇ ਆ। ਠੱਗੀ ਮਾਰਨ ਦੇ ਕਈ ਤਰੀਕੇ ਆ। ਬਾਰਾਂ ਸੂਬਿਆਂ ਦੇ ਵਿੱਚ ਇੱਕ ਨਵਾਂ ਤਰੀਕਾ ਚੱਲਿਆ ਬੀਮਾ ਫਰਾਡ ਪਾਲਿਸੀ ਦੇ ਨਾਂ ਤੇ। ਬਹੁਤ ਸਾਰੇ ਲੋਕ ਹੈ, ਬਹੁਤ ਸਾਰੇ ਗੈਂਗ ਚਲਾ ਰਹੇ ਨੇ ਜਿਨ੍ਹਾਂ ਨੇ ਸੌ ਕਰੋੜ ਰੁਪਏ ਤੋਂ ਵੱਧ ਦੀ ਠੱਗੀ ਬਾਰਾਂ ਸੂਬਿਆਂ ਦੇ ਵਿੱਚ ਲੋਕਾਂ ਨਾਲ ਮਾਰ ਲਈ ਹੈ। ਤਰੀਕਾ ਹੀ ਵੱਖਰਾ, ਕਦੀ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਇੱਕ ਕੰਪਨੀ ਤੋਂ ਇੰਸ਼ੋਰੈਂਸ ਲੈ ਲਈ ਤੇ ਉਸ ਕੰਪਨੀ ਦੇ ਵਿੱਚ ਸੈਟਿੰਗ ਕਰਕੇ ਉਸ ਬੰਦੇ ਨੂੰ ਮਰਿਆ ਦਿਖਾਤਾ। ਕਿਸੇ ਦੇ ਕੋਲੋਂ ਵੀਹ ਲੱਖ ਦਾ ਕਲੇਮ ਲਿਆ, ਕਿਸੇ ਕੰਪਨੀ ਤੋਂ ਪੱਚੀ ਲੱਖ ਰੁਪਏ ਦਾ ਕਲੇਮ ਲਿਆ। ਉਹਦੇ ਵਿੱਚ ਫਿਰ ਕਈ ਏਜੰਟ ਰੱਖੇ ਆ, ਉਹਦੇ ਵਿੱਚ ਕੰਪਨੀ ਦੇ ਕਈ ਅਧਿਕਾਰੀ ਆ ਜਿਹੜੇ ਨਾਲ ਜੁੜੇ ਆ, ਜਿਨ੍ਹਾਂ ਤਾਰਾਂ ਜੁੜੀਆਂ ਨੇ, ਜਿਹੜੇ ਪੈਸੇ ਲੈ ਕੇ ਤੇ ਉਸ ਬੰਦੇ ਦੇ ਡਾਕੂਮੈਂਟ ਜਿਹੜੇ ਤਿਆਰ ਕਰ ਦਿੰਦੇ ਆ। ਹੁਣ ਕਮਾਲ ਦੀ ਗੱਲ ਹੈ ਕਿ ਇੱਕ ਸ਼ਖਸ ਜਿਹਨੂੰ ਛੇ ਮਹੀਨੇ ਵਿੱਚ ਦੋ ਵਾਰ ਮਾਰਿਆ ਗਿਆ ਤੇ ਦੋ ਵਾਰ ਉਹਦੇ ਨਾਂ ਤੇ ਡੈਥ ਸਰਟੀਫਿਕੇਟ ਜਾਰੀ ਹੋਇਆ। ਹੁਣ ਤੁਸੀਂ ਵੀ ਅੰਦਾਜ਼ਾ ਲਾਓ ਕਿ ਇੱਥੇ ਡੈਥ ਸਰਟੀਫਿਕੇਟ ਜੇਕਰ ਬੰਦੇ ਦਾ ਮਰਿਆ ਹੋਵੇ, ਇੱਕ ਵਾਰੀ ਬਹੁਤ ਔਖਾ ਜਾਰੀ ਕੀਤਾ ਜਾਂਦਾ, ਦੂਜੀ ਵਾਰ ਜੇ ਕਿਸੇ ਨੇ ਕਢਾਉਣਾ ਹੋਵੇ ਉਹਦੀਆਂ ਤਾਂ ਚੀਕਾਂ ਨਿਕਲ ਜਾਂਦੀਆਂ ਨੇ। ਕਿਸੇ ਵੇਲੇ ਨਾਮ ਦੇ ਵਿੱਚ, ਜਿੱਦਾਂ ਮੇਰੇ ਨਾਮ ਦੇ ਵਿੱਚ ਡਬਲ ਈ ਪੈਂਦਾ, ਉੱਥੇ ਆਈ ਪਾ ਦੇਣਾ, ਜੇਕਰ ਕਿਸੇ ਨਾਂ ਦੇ ਵਿੱਚ ਆਈ ਪੈਂਦਾ ਉੱਥੇ ਡਬਲ ਈ ਪਾ ਦੇਣਾ। ਤੇ ਲੋਕ ਖੱਜਲ ਖੁਆਰ ਬਹੁਤ ਹੁੰਦੇ ਆ। ਕਿਸੇ ਨਾਲ ਪਿੱਛੇ ਸਿੰਘ ਲਿਖਿਆ ਉਹ ਕੱਟ ਦੇਣਾ, ਕੁਮਾਰ ਲਿਖਿਆ ਉਹ ਕੱਟ ਦੇਣਾ, ਕਿਸੇ ਦੇ ਮਾਤਾ ਦਾ ਨਾਮ ਗਲਤ ਕਰ ਦੇਣਾ, ਕਿਸੇ ਦੇ ਪਿਤਾ ਦਾ ਨਾਮ ਗਲਤ ਕਰ ਦੇਣਾ, ਕਿਸੇ ਦੀ ਜਨਮ ਤਰੀਕ ਮਰਨ ਤਰੀਕ ਦੇ ਵਿੱਚ ਗਲਤੀ ਕਰ ਦੇਣੀ, ਸਾਰਾ ਕੁਝ ਜਾਣਬੁੱਝ ਕੇ ਕੀਤਾ ਜਾਂਦਾ। ਇੰਨੇ ਲੋਲੇ ਅਫਸਰ ਨਹੀਂ ਬੈਠੇ ਉੱਥੇ ਜਿਹੜੇ ਦੇਖਣ ਹੀ ਨਾ। ਕੁਛ ਨਾ ਕੁਛ ਹੁੰਦਾ ਇਸ ਮਾਮਲੇ ਵਿੱਚ, ਉਹਨਾਂ ਨੂੰ ਪਤਾ ਬੰਦਾ ਚੱਕਰ ਲਾਵੇ, ਉਹਨੂੰ ਪਤਾ ਹੈ ਜਦੋਂ ਅਗਲੀ ਵਾਰੀ ਆਉਣਾ ਜੇਬ ਢਿੱਲੀ ਹੋਣੀ ਹੈ। ਅਸੀਂ ਨਹੀਂ ਕਹਿੰਦੇ ਸਾਰੇ ਅਫਸਰ, ਸਾਰੇ ਉੱਥੇ ਕਰਮਚਾਰੀ ਕੰਮ ਕਰਨ ਵਾਲੇ, ਪਰ ਬਹੁਤ ਵੱਡੀ ਗਿਣਤੀ 'ਚ ਅਜਿਹੇ ਹੋ ਸਕਦੇ ਆ ਜਿਹੜੇ ਜਾਣਬੁੱਝ ਕੇ ਗਲਤੀ ਕਰਦੇ ਆ। ਮੈਨੂੰ ਅਣਗਹਿਲੀ ਨਹੀਂ ਕਹੂੰਗਾ, ਗਲਤੀ ਕਰਦੇ ਆ। ਉਹਨਾਂ ਨੂੰ ਪਤਾ ਹੈ ਬੰਦੇ ਨੇ ਘੁੰਮ ਕੇ ਇੱਥੇ ਆਉਣਾ। ਕਿਸੇ ਵੇਲੇ ਬਾਹਰ ਏਜੰਟ ਘੁੰਮਦੇ ਆ, ਉਹ ਕਹਿਣਗੇ ਅੱਛਾ ਜੀ ਤੁਹਾਡਾ ਇਹ ਕੰਮ ਆ, ਅੱਛਾ ਤੁਸੀਂ ਕਿੰਨੇ ਚਿਰ ਤੋਂ ਹੋ ਗਏ, ਤਿੰਨ ਮਹੀਨੇ ਹੋ ਗਏ, ਤੂੰ ਸਾਡਾ ਕੰਮ ਕਰਾ ਕਿਸੇ ਤਰ੍ਹਾਂ, ਕੰਮ ਤਾਂ ਮੈਂ ਕਰਾ ਦੂੰ, ਤੁਹਾਡਾ ਦਸ ਹਜ਼ਾਰ ਰੁਪਇਆ ਲੱਗਣਾ। ਅੱਜ ਵੀ ਅੱਜ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਸ਼ਰੇਆਮ ਬਰਥ ਸਰਟੀਫਿਕੇਟ ਬਣਦੇ ਆ, ਕੋਈ ਪੱਚੀ ਹਜ਼ਾਰ ਰੁਪਇਆ ਲੈਂਦਾ, ਕੋਈ ਤੀਹ ਹਜ਼ਾਰ ਲੈਂਦਾ। ਜਿਹੜੇ ਵਿਦੇਸ਼ਾਂ ਚੋਂ ਆਏ ਉਹਨਾਂ ਤੋਂ ਇੱਕ ਇੱਕ ਲੱਖ ਰੁਪਇਆ ਵੀ ਮੰਗਿਆ ਜਾ ਰਿਹਾ। ਕਾਹ ਤੋਂ? ਉਹਨਾਂ ਨੂੰ ਪਤਾ ਸਾਡੇ ਕੋਲ ਕਿਹੜਾ ਜਾ ਹੋਣਾ। ਕਈਆਂ ਦੇ ਜਨਮ ਹੀ ਨਹੀਂ ਉਸ ਥਾਂ ਤੇ ਹੋਏ ਹੁੰਦੇ, ਤਾਂ ਉਹ ਜਨਮ ਸਰਟੀਫਿਕੇਟ ਜਿਹੜੇ ਬਣਾ ਲੈਂਦੇ ਆ। ਇਹ ਬਹੁਤ ਵੱਡੇ ਲੰਬੇ ਸਮੇਂ ਤੋਂ ਇੱਕ ਚਰਚਾ ਦਾ ਵਿਸ਼ਾ ਰਿਹਾ। ਹੁਣ ਸ਼ਾਲੀਮਾਰ ਗਾਰਡਨ ਦਾ ਰਹਿਣ ਵਾਲਾ ਵਿਅਕਤੀ ਜਿਹਨੂੰ ਦੋ ਵਾਰ ਮਾਰਿਆ ਛੇ ਮਹੀਨੇ 'ਚ, ਪਹਿਲੀ ਵਾਰ ਕੈਂਸਰ ਨਾਲ ਤੇ ਦੂਸਰੀ ਵਾਰ ਹਾਰਟ ਅਟੈਕ ਕਰਕੇ ਉਹਨੂੰ ਮਾਰ ਦਿੱਤਾ ਗਿਆ। ਉਹਦੇ ਨਾਂ ਤੇ ਸਰਟੀਫਿਕੇਟ ਵੀ ਜਾਰੀ ਕੀਤਾ। ਵੀਹ ਲੱਖ ਰੁਪਏ ਦੀ ਪਾਲਿਸੀ ਪਹਿਲਾਂ ਚੱਕ ਲਈ, ਵੀਹ ਲੱਖ ਰੁਪਏ ਦੀ ਪਾਲਿਸੀ ਦਾ ਕਲੇਮ ਬਾਅਦ ਚ ਲੈ ਲਿਆ, ਚਾਲੀ ਲੱਖ ਰੁਪਏ ਸਿੱਧਾ ਹੀ ਇੱਕ ਬੰਦੇ ਨਾਂ ਤੇ ਚੱਕ ਲਿਆ। ਤੇ ਯੂਪੀ ਦੇ ਵਿੱਚ ਇਹ ਸਰਗਰਮ ਹੈ ਪੂਰਾ। ਅਠਾਹਠ ਲੋਕ ਇਸ ਮਾਮਲੇ ਵਿੱਚ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਬਾਰਾਂ ਸੂਬਿਆਂ ਦੇ ਵਿੱਚ ਬਾਰਾਂ ਸੂਬਿਆਂ ਦੇ ਵਿੱਚ ਸੌ ਕਰੋੜ ਰੁਪਏ ਦਾ ਲੋਕਾਂ ਨੂੰ ਚੂਨਾ ਲਾਤਾ, ਕੰਪਨੀਆਂ ਚੂਨਾ ਲਾਤਾ, ਲੋਕਾਂ ਨੂੰ ਕਾਹਦਾ ਲੱਗਣਾ, ਲੋਕਾਂ ਦੇ ਨਾਂ ਤੇ ਚੂਨਾ ਲਾਤਾ। ਟਾਰਗੇਟ ਕਿਹਨੂੰ ਕਰਦੇ ਸੀ? ਗਰੀਬ ਤੇ ਬਜ਼ੁਰਗ ਲੋਕਾਂ ਨੂੰ, ਜਿਨ੍ਹਾਂ ਦੀ ਲੰਬਾ ਸਮਾਂ ਜਿਉਣ ਦੀ ਆਸ ਨਹੀਂ ਹੁੰਦੀ ਸੀ। ਉਹਨਾਂ ਦੀ ਇਹ ਸਭ ਤੋਂ ਪਹਿਲਾਂ ਪੜਤਾਲ ਕਰਦੇ ਸੀਗੇ ਕਿਹੜੇ ਬੰਦੇ ਨੇ ਕਿਹੜੀਆਂ ਪਾਲਿਸੀਆਂ ਇੱਦਾਂ ਦੀਆਂ, ਤੇ ਉਹਦੇ ਨਾਂ ਤੇ ਕਲੇਮ ਲੈਂਦੇ ਸੀ। ਦੂਸਰੀ ਗੱਲ, ਜਿਹੜੇ ਲੋਕ ਮਰ ਗਏ ਸੀ ਉਹਨਾਂ ਦੇ ਕਾਗਜ਼ਾਂ ਦੇ ਵਿੱਚ ਫਰਜ਼ੀਵਾੜਾ ਕਰਕੇ, ਉਹਨਾਂ ਦੇ ਕਾਗਜ਼ਾਂ ਵਿੱਚ ਬਦਲਾਅ ਕਰਕੇ ਤੇ ਇਹ ਲੋਕ ਠੱਗੀ ਮਾਰ ਜਾਂਦੇ ਸੀ। ਫਿਰ ਪਹਿਚਾਣ ਪੱਤਰ ਡਾਕੂਮੈਂਟ ਚੇਂਜ ਕਰਕੇ ਉਹਦੇ ਨਾਂ ਤੇ ਵੀ ਠੱਗੀ ਮਾਰ ਜਾਂਦੇ ਸੀ। ਹੁਣ ਦੇਖੋ ਕਿੰਨੇ ਅਜਿਹੇ ਲੋਕ ਨੇ ਜਿਹੜੇ ਪੂਰੇ ਭਾਰਤ ਵਿੱਚ ਪਾਲਿਸੀ ਕਰਾ ਕੇ ਬੈਠੇ ਆ, ਪਰ ਕਿਸੇ ਨੂੰ ਕੀ ਪਤਾ ਕਿ ਉਹਦੇ ਨਾਂ ਤੇ ਕੀ ਹੋ ਜਾਣਾ। ਮੈਂ ਇੱਕ ਹੋਰ ਚੀਜ਼ ਦੱਸਦਾ, ਵਿਦੇਸ਼ਾਂ ਦੇ ਵਿੱਚ ਸਾਡੇ ਬਹੁਤ ਸਾਰੇ ਲੋਕ ਬੈਠੇ ਆ, ਕਈ ਸੱਠ ਸਾਲ ਤੋਂ ਉੱਪਰ ਦੇ ਨੇ, ਕਈ ਸੱਤਰ ਤੋਂ ਉੱਪਰ ਦੇ ਆ। ਉਹਨਾਂ ਦੇ ਨਾਂ ਤੇ ਇੰਸ਼ੋਰੈਂਸ ਮਿਲਣੀ ਹੈ ਜੀ, ਉਹਨਾਂ ਦੇ ਨਾਂ ਤੇ ਇੰਸ਼ੋਰੈਂਸ ਜਾਰੀ ਹੋਣੀ ਹੈ, ਇਹ ਕਹਿ ਕੇ ਠੱਗੀ ਮਾਰੀ ਜਾ ਰਹੀ ਹੈ। ਬਚ ਕੇ ਰਹੋ, ਕੋਈ ਵੀ ਇਹਨਾਂ ਦੇ ਟਿੱਕੇ ਆ ਸਕਦਾ। ਪਰ ਜਿਹੜਾ ਇਹ ਜਾਲਸਾਜ਼ ਹੈ, ਵੱਡੇ ਪੱਧਰ ਤੇ ਕੰਮ ਚੱਲਦਾ ਪਿਆ। ਦੋ ਹਜ਼ਾਰ ਪੱਚੀ ਦੇ ਵਿੱਚ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆ ਗਏ। ਸਰਕਾਰ ਗੰਭੀਰ ਹੈ, ਪ੍ਰਸ਼ਾਸਨ ਗੰਭੀਰ ਹੈ, ਉਹ ਕਹਿ ਰਹੇ ਕਿ ਅਸੀਂ ਜਾਂਚ ਕਰ ਰਹੇ ਹਾਂ, ਉਹ ਕਹਿ ਰਹੇ ਕਿ ਅਸੀਂ ਸਖਤ ਕਾਰਵਾਈ ਕਰਾਂਗੇ, ਪਰ ਹਰ ਰੋਜ਼ ਹਰ ਰੋਜ਼ ਇਹ ਅੰਕੜਾ ਵੱਧਦਾ ਜਾ ਰਿਹਾ। ਜਿਉਂਦੇ ਬੰਦਿਆਂ ਨੂੰ ਮਰੇ ਸਾਬਤ ਕਰਕੇ ਤੇ ਜਿਹੜੇ ਵਾਕਈ ਮਰ ਗਏ ਹੈ ਉਹਨਾਂ ਦੇ ਨਾਂ ਤੇ ਵੀ ਠੱਗੀ ਮਾਰਨ ਦਾ ਸਿਲਸਿਲਾ ਲੰਬੇ ਸਮੇਂ ਤੋਂ ਜਾਰੀ ਹੈ। ਪਰ ਇੱਕ ਗੱਲ ਹੋਰ ਹੈ, ਹਰਿਆਣੇ ਦੇ ਵਿੱਚ ਪਿਛਲੀ ਵਾਰੀ ਚਰਚਾ ਹੋਈ ਸੀ, ਇੱਕ ਲੱਖ ਤੋਂ ਵੱਧ ਉਹ ਬੰਦਾ ਜਿਹੜਾ ਮਰ ਗਿਆ ਹੈ ਹੀ ਨਹੀਂ, ਉਹਨਾਂ ਨਾਂ ਤੇ ਪੈਨਸ਼ਨ ਲੈ ਰਹੇ ਹੈ। ਪੰਜਾਬ ਦੇ ਵਿੱਚ ਵੀ ਕੇਸ ਹੈ, ਰਾਜਸਥਾਨ 'ਚ ਵੀ ਆਏ ਸੀ, ਯੂਪੀ ਦੇ ਵਿੱਚ ਵੀ ਹੈ। ਇਹਦਾ ਮਤਲਬ ਆਡਿਟ ਹੀ ਨਹੀਂ ਹੁੰਦਾ। ਇਹਦਾ ਮਤਲਬ ਹੈ ਕਿ ਜਿਹੜੇ ਕੁਛ ਕੁ ਦਫ਼ਤਰਾਂ ਵਿੱਚ ਬੈਠੇ ਹੋਏ ਨੇ ਉਹ ਕੰਮ ਹੀ ਨਹੀਂ ਕਰ ਰਹੇ। ਕਿਤੇ ਨਾ ਕਿਤੇ ਚਿੰਤਾ ਤੇ ਚਰਚਾ ਦਾ ਵਿਸ਼ਾ ਹੈ। ਜੇਕਰ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਨੁਕਸਾਨ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਪੱਧਰ ਤੇ ਸੱਚਮੁੱਚ ਹੀ ਹੋ ਸਕਦਾ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅਮਰੀਕਾ ਦੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਸਮੇਂ-ਸਮੇਂ ਤੇ ਕਈ ਵਾਰ ਅਜਿਹੇ ਬਿਆਨ ਦਿੰਦੇ ਆ ਜਿਹਦੀ ਚਰਚਾ ਬਹੁਤ ਹੁੰਦੀ ਹੈ ਤੇ ਕਈ ਅਜਿਹੇ ਕਦਮ ਵੀ ਚੁੱਕ ਲੈਂਦੇ ਆ ਜਿਹਦੇ ਕਰਕੇ ਉਹਨਾਂ ਦਾ ਵਿਰੋਧ ਵੀ ਹੁੰਦਾ, ਪਰ ਉਹਨਾਂ ਨੂੰ ਬਹੁਤਾ ਫਰਕ ਨਹੀਂ ਪੈਂਦਾ। ਤੀਹ ਲੱਖ ਤੋਂ ਵੱਧ ਲੋਕ ਸੜਕ ਤੇ ਉਤਰੇ, ਚਾਲੀ ਲੱਖ ਤੋਂ ਵੱਧ ਲੋਕ ਫੇਰ ਸੜਕਾਂ ਤੇ ਆ ਗਏ, ਸੱਤਰ ਲੱਖ ਬੰਦਾ ਸੜਕਾਂ ਤੇ ਉਹਨਾਂ ਦੇ ਖਿਲਾਫ ਆ ਗਿਆ। ਡੋਨਲਡ ਟਰੰਪ ਨੂੰ ਕੋਈ ਫਰਕ ਨਹੀਂ ਪਿਆ। ਡੋਨਲਡ ਟਰੰਪ ਤਾਂ ਚਾਹੁੰਦੇ ਆ ਉਹਨਾਂ ਦਾ ਨਾਮ ਜਿਹੜਾ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਵੇ। ਇਹ ਕਦੀ ਹੋਇਆ ਨਹੀਂ ਸੀ। ਅਮਰੀਕਾ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੈ ਕਿ ਵਾਈਟ ਹਾਊਸ ਦਾ ਇੱਕ ਪਾਸਾ ਢਾਹ ਦਿੱਤਾ ਗਿਆ। ਕਾਰਨ ਕੀ ਸੀਗਾ? ਕਿਉਂਕਿ ਉੱਥੇ ਟਰੰਪ ਸਾਹਿਬ ਨੇ ਆਪਣੇ ਨਾਮ ਦਾ ਕੁਝ ਬਣਵਾਉਣਾ ਆ, ਇੱਥੋਂ ਤੱਕ ਬਦਲਾਅ ਕਰ ਦਿੱਤਾ ਗਿਆ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਲੋਕਤੰਤਰ ਵਾਲੀ ਗੱਲ ਨਹੀਂ ਰਹੀ, ਇਸ ਵੇਲੇ ਜੋ ਕੁਝ ਹੋ ਰਿਹਾ ਇਹ ਰਾਜਾਸ਼ਾਹੀ ਵਾਲੀ ਗੱਲ ਚੱਲਦੀ ਪਈ ਹੈ, ਧੱਕੇਸ਼ਾਹੀ ਵਾਲੀ ਗੱਲ ਚੱਲਦੀ ਹੈ, ਪਰ ਡੋਨਲਡ ਟਰੰਪ ਫਿਰ ਵੀ ਮੰਨਣ ਨੂੰ ਤਿਆਰ ਨਹੀਂ। ਕੁਝ ਦਿਨ ਪਹਿਲਾਂ ਅਮਰੀਕਾ ਵਿੱਚ ਖਬਰ ਆਈ ਸੀ ਕਿ ਸ਼ਟਡਾਊਨ ਹੋ ਗਿਆ। ਸ਼ਟਡਾਊਨ ਅਸਲ ਦੇ ਵਿੱਚ ਕੀ ਹੈ? ਜਦੋਂ ਸਰਕਾਰੀ ਕਰਮਚਾਰੀਆਂ ਨੂੰ ਪੈਸਾ ਦੇਣ ਦੇ ਲਈ, ਤਨਖਾਹ ਦੇਣ ਲਈ ਪੈਸਾ ਨਾ ਹੋਵੇ ਤਾਂ ਉਹਨੂੰ ਸ਼ਟਡਾਊਨ ਬੋਲ ਦਿੰਦੇ ਆ, ਕਿਉਂਕਿ ਉੱਥੋਂ ਦੇ ਡੈਮੋਕ੍ਰੈਟਿਕ ਤੇ ਰਿਪਬਲਿਕਨ ਇਹਨਾਂ ਨੇ ਦੇਖਣਾ ਹੁੰਦਾ ਕਿੰਨਾ ਕੁ ਖਰਚਾ ਆਉਂਦਾ। ਬਜਟ ਜਿੱਦਾਂ ਭਾਰਤ ਦੇ ਵਿੱਚ ਫਰਵਰੀ ਮਹੀਨੇ 'ਚ ਬਣਨਾ ਸ਼ੁਰੂ ਹੋ ਜਾਂਦਾ, ਪੇਸ਼ ਕੀਤਾ ਜਾਂਦਾ ਲੋਕ ਸਭਾ ਦੇ ਵਿੱਚ, ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਵਿੱਤੀ ਸਾਲ ਜਿਹੜਾ ਅਕਤੂਬਰ ਮਹੀਨੇ ਤੋਂ ਸ਼ੁਰੂ ਹੁੰਦਾ। ਜਿਹੜੇ ਖਰਚੇ ਕਿਹੜੇ-ਕਿਹੜੇ ਸੈਕਟਰ ਵਿੱਚ ਕਿੰਨਾ ਹੋਣਾ, ਸਿੱਖਿਆ ਦੇ ਖੇਤਰ ਵਿੱਚ, ਸਿਹਤ ਦੇ ਖੇਤਰ ਦੇ ਵਿੱਚ ਕਿੰਨੇ ਪੈਸੇ ਚਾਹੀਦੇ ਹੈ, ਉਹ ਦੋਹੇ ਪਾਰਟੀਆਂ ਦੇ ਸਿਆਸਤਦਾਨ ਜਿਹੜੇ ਨੇ, ਸੀਨੇਟ ਮੈਂਬਰ ਨੇ, ਉਹ ਨਿਰਧਾਰਿਤ ਕਰਦੇ ਆ। ਤੇ ਰਿਪਬਲਿਕਨ ਹਮੇਸ਼ਾ ਹੀ ਇਹ ਕਹਿੰਦੇ ਆ ਕਿ ਅਸੀਂ ਤੁਹਾਡੇ ਨਾਲ ਆ, ਡੈਮੋਕ੍ਰੇਟਿਕ ਵੀ ਕਹਿੰਦੇ ਅਸੀਂ ਤੁਹਾਡੇ ਨਾਲ ਆ, ਪਰ ਜਦੋਂ ਸੱਤਾ ਉਲਟ ਪਾਰਟੀ ਦੀ ਹੁੰਦੀ ਹੈ, ਜਿੱਦਾਂ ਪਹਿਲਾਂ ਡੈਮੋਕ੍ਰੈਟਿਕ ਸੀ, ਹੁਣ ਰਿਪਬਲਿਕਨ ਹੈ। ਡੈਮੋਕ੍ਰੈਟਿਕ ਦਾ ਕਹਿਣਾ ਕਿ ਓਬਾਮਾ ਦੇ ਨਾਂ ਤੇ ਇੱਕ ਫੰਡ ਚਲਾਇਆ ਜਾਂਦਾ ਸੀ, ਉਸ ਫੰਡ ਨੂੰ ਪੈਸਾ ਹੋਰ ਦਿੱਤਾ ਜਾਵੇ। ਰਿਪਬਲਿਕਨਸ ਦਾ ਕਹਿਣਾ ਹੈ ਕਿ ਜੇਕਰ ਅਸੀਂ ਪੈਸਾ ਦੇਤਾ, ਸਰਕਾਰ ਦੀਆਂ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਨੇ, ਫਿਰ ਹਰ ਕੋਈ ਕਹੇਗਾ ਕਿ ਇੱਧਰ ਵੀ ਪੈਸਾ ਵਧਾਇਆ ਜਾਵੇ। ਇਸੇ ਕਰਕੇ ਸਿਹਤ ਦੇ ਖੇਤਰਾਂ ਕਰਕੇ ਕੁੰਡੀ ਅੜੀ ਹੈ, ਜਿਹਦੇ ਕਰਕੇ ਲੋਕਾਂ ਨੂੰ ਪੈਸਾ ਨਹੀਂ ਮਿਲ ਰਿਹਾ, ਤਨਖਾਹ ਨਹੀਂ ਮਿਲ ਰਹੀ। ਅਮਰੀਕਾ ਵਿੱਚ ਸਾਢੇ ਸੱਤ ਲੱਖ ਕਰਮਚਾਰੀ ਪਹਿਲਾਂ ਵੀ ਛੁੱਟੀ ਤੇ ਭੇਜੇ ਗਏ ਸੀ, ਕਈ ਸਰਕਾਰੀ ਦਫ਼ਤਰ ਬੰਦ ਹੈ। ਟਰੰਪ ਦਾ ਫੰਡਿੰਗ ਬਿੱਲ ਫੇਲ ਹੋਇਆ, ਇੱਕ ਵਾਰ ਫਿਰ ਤੋਂ ਫੇਲ ਹੋ ਗਿਆ। ਦੋ ਤਰੀਕ ਨੂੰ ਜਦੋਂ ਇਸ ਤੋਂ ਪਹਿਲਾਂ ਪੇਸ਼ ਕਰ ਕੀਤਾ ਗਿਆ, ਪਾਸ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਵੇਲੇ ਵੀ ਫੇਲ ਹੋ ਗਿਆ। ਅਮਰੀਕਾ ਦੇ ਇਤਿਹਾਸ ਵਿੱਚ ਇਹ ਦੂਸਰੀ ਵਾਰ ਸਭ ਤੋਂ ਵੱਡਾ ਸ਼ਟਡਾਊਨ ਹੈ। ਹੁਣ ਅੱਠ ਲੱਖ ਕਰਮਚਾਰੀਆਂ ਤੋਂ ਬਿਨਾਂ, ਅੱਠ ਲੱਖ ਕਰਮਚਾਰੀ ਬਿਨਾਂ ਤਨਖਾਹ ਤੋਂ ਕੰਮ ਕਰਦੇ ਪਏ ਆ। ਇਸ ਵੇਲੇ ਵੀ ਸਾਢੇ ਤਿੰਨ ਲੱਖ ਤੋਂ ਵੱਧ ਕਰਮਚਾਰੀ ਉਹ ਨੇ ਜਿਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ। ਚਾਰ ਲੱਖ ਨੂੰ ਹੋਰ ਭੇਜਣਾ ਸੀ, ਉਹਨਾਂ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਵੈਸੇ ਖਬਰ ਆਈ ਹੈ ਕਿ ਸੱਤ ਲੱਖ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ, ਵਰਕ ਫਰੋਮ ਹੋਮ ਕਰਨ ਨੂੰ ਕਹਿ ਦਿੱਤਾ। ਦੋ ਹਜ਼ਾਰ ਉੱਨੀ ਵਿੱਚ ਪਹਿਲੀ ਤਿਮਾਹੀ ਵਿੱਚ ਜੀ ਡੀ ਪੀ 'ਚ ਉੱਥੇ ਕਮੀ ਆਈ ਸੀ, ਜ਼ੀਰੋ ਦਸ਼ਮਲਵ ਚਾਰ ਫੀਸਦੀ ਦੀ ਕਮੀ ਆਈ ਤੇ ਅਮਰੀਕਾ ਨੂੰ ਗਿਆਰਾਂ ਬਿਲੀਅਨ ਡਾਲਰ ਦਾ ਨੁਕਸਾਨ ਹੋਇਆ। ਟਰੰਪ ਸਾਹਿਬ ਕਹਿ ਰਹੇ ਨੇ ਕਿ ਜਿਹੜੇ ਟੈਰਿਫ ਦੇ ਫੈਸਲੇ ਲਏ ਆ ਉਹ ਬਹੁਤ ਚੰਗੇ ਤਰੀਕੇ ਨਾਲ ਲਾਗੂ ਕੀਤੇ ਆ, ਲੋਕਾਂ ਨੂੰ ਇਹਦਾ ਫਾਇਦਾ ਹੋਣਾ, ਪਰ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਉੱਥੋਂ ਦੇ ਲੋਕਾਂ ਲਈ ਇਹ ਹੋ ਰਿਹਾ। ਹੁਣ ਜਿਹੜੇ ਉੱਥੋਂ ਦੇ ਕਰਮਚਾਰੀ ਹੈ, ਹੈਰਾਨੀ ਦੀ ਗੱਲ ਦੇਖੋ, ਜਿਹੜੇ ਉੱਥੋਂ ਦੇ ਕਰਮਚਾਰੀ ਹੈ, ਪੱਕੇ ਨੌਕਰੀ ਵਾਲੇ ਹੈ, ਸਰਕਾਰੀ ਨੌਕਰੀ ਵਾਲੇ ਹੈ, ਡਿਲੀਵਰੀ ਕਰਦੇ ਪਏ, ਫੂਡ ਡਿਲੀਵਰੀ, ਗੁਜ਼ਾਰਾ ਕਰਨਾ ਪੈ ਰਿਹਾ। ਕਈ ਟੈਕਸੀ ਚਲਾ ਰਹੇ, ਪਰਿਵਾਰ ਦਾ ਗੁਜ਼ਾਰਾ ਹੁੰਦਾ ਰਹੇ। ਅੱਜ ਬਹੁਤ ਵੱਡੀ ਖਬਰ ਅਮਰੀਕਾ ਤੋਂ ਆਈ ਹੈ, ਕਈ ਮੀਡੀਆ ਦੇ ਅਦਾਰਿਆਂ ਨੇ ਇਸ ਚੀਜ਼ ਨੂੰ ਪ੍ਰਮੁੱਖਤਾ ਨਾਲ ਛਾਪਿਆ ਕਿ ਲੋਕ ਪਰੇਸ਼ਾਨ ਨੇ, ਸਰਕਾਰੀ ਤੌਰ ਤੇ ਤਨਖਾਹ ਬੰਦ ਹੋਈ ਹੈ। ਇਹ ਬਿੱਲ ਜੇਕਰ ਪੇਸ਼ ਕੀਤਾ ਗਿਆ, ਪਾਸ ਨਹੀਂ ਹੁੰਦਾ, ਤਾਂ ਆਉਂਦੇ ਦਿਨਾਂ ਨੂੰ ਅਮਰੀਕਾ 'ਚ ਇੱਕ ਬਹੁਤ ਵੱਡੀ ਸਮੱਸਿਆ ਖੜੀ ਹੋ ਸਕਦੀ ਹੈ। ਉੱਨੀ ਸੌ ਪਚਾਨਵੇਂ ਦੇ ਵਿੱਚ ਵੀ ਇਸ ਤਰ੍ਹਾਂ ਸ਼ਟਡਾਊਨ ਹੋਇਆ ਸੀ, ਪਰ ਉਹ ਪੰਜ ਦਿਨ ਦਾ ਸੀਗਾ। ਉਸ ਤੋਂ ਬਾਅਦ ਦਸੰਬਰ ਉੱਨੀ ਸੌ ਪਚਾਨਵੇਂ ਦੇ ਵਿੱਚ ਫਿਰ ਹੋਇਆ, ਉਹ ਇੱਕੀ ਦਿਨ ਦਾ। ਉਦੋਂ ਸਿਆਸੀ ਸਮੀਕਰਨ ਹੋਰ ਸੀਗੇ। ਉਸ ਤੋਂ ਬਾਅਦ ਸਤੰਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਸੋਲਾਂ ਦਿਨ ਦਾ, ਤਿੰਨ ਦਿਨ ਦਾ ਸ਼ਟਡਾਊਨ ਜਨਵਰੀ ਦੋ ਹਜ਼ਾਰ ਅਠਾਰਾਂ ਵਿੱਚ ਰਿਹਾ, ਫਰਵਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਦਿਨ ਦਾ, ਦਸੰਬਰ ਦੋ ਹਜ਼ਾਰ ਅਠਾਰਾਂ ਵਿੱਚ ਪੈਂਤੀ ਦਿਨ ਦਾ ਸ਼ਟਡਾਊਨ ਰਿਹਾ ਤੇ ਕਿਹਾ ਜਾਂਦਾ ਸੀ ਅਮਰੀਕਾ ਦੇ ਇਤਿਹਾਸ ਦਾ ਸਭ ਤੋਂ ਲੰਬਾ ਸ਼ਟਡਾਊਨ ਹੈ। ਤੇ ਉਸ ਵੇਲੇ ਵੀ ਡੋਨਲਡ ਟਰੰਪ ਸਾਹਿਬ ਦੀ ਸਰਕਾਰ ਆਈ ਸੀ ਤੇ ਇਸ ਵੇਲੇ ਵੀ ਟਰੰਪ ਸਾਹਿਬ ਦੀ ਸਰਕਾਰ ਹੈ। ਹੈਲਥ ਕੇਅਰ ਪ੍ਰੋਗਰਾਮ ਲੈ ਕੇ ਸਹਿਮਤੀ ਜਿਹੜੀ ਹੈ ਅਜੇ ਤੱਕ ਬਣਦੀ ਨਜ਼ਰ ਨਹੀਂ ਆ ਰਹੀ। ਦੂਸਰਾ ਪੱਖ ਇੱਕ ਹੋਰ ਹੈ, ਅਮਰੀਕਾ ਤੇ ਹਰ ਸਾਲ ਕਰਜ਼ਾ ਵੱਧ ਰਿਹਾ ਹੈ। ਜ਼ਰੂਰੀ ਨਹੀਂ ਕਿ ਪੰਜਾਬ ਤੇ ਕਰਜ਼ਾ ਵੱਧਦਾ ਹੈ, ਭਾਰਤ ਤੇ ਕਰਜ਼ਾ ਵੱਧਦਾ ਜਾ ਰਿਹਾ ਹੈ। ਅਮਰੀਕਾ ਤੇ ਵੀ ਸਾਲ ਦੋ ਹਜ਼ਾਰ ਇੱਕ ਦੇ ਵਿੱਚ ਚਾਰ ਸੌ ਉਨਾਸੀ ਲੱਖ ਕਰੋੜ ਰੁਪਈਆ ਕਰਜ਼ਾ ਸੀ, ਦੋ ਹਜ਼ਾਰ ਅੱਠ ਦੇ ਵਿੱਚ ਅੱਠ ਸੌ ਛੱਬੀ ਲੱਖ ਕਰੋੜ ਹੋ ਗਿਆ, ਦੋ ਹਜ਼ਾਰ ਸਤਾਰਾਂ ਦੇ ਵਿੱਚ ਸੋਲਾਂ ਸੌ ਸੱਤਰ ਲੱਖ ਕਰੋੜ ਇਹ ਕਰਜ਼ਾ ਹੋ ਗਿਆ, ਦੋ ਹਜ਼ਾਰ ਵੀਹ ਦੇ ਵਿੱਚ ਦੋ ਹਜ਼ਾਰ ਦੋ ਸੌ ਚੌਵੀ ਲੱਖ ਕਰੋੜ ਰੁਪਏ ਦਾ ਕਰਜ਼ਾ ਤੇ ਦੋ ਹਜ਼ਾਰ ਚੌਵੀ ਤੱਕ ਆਉਂਦੇ ਆਉਂਦੇ ਤਿੰਨ ਹਜ਼ਾਰ ਇਕਾਹਠ ਲੱਖ ਕਰੋੜ ਰੁਪਏ ਦਾ ਕਰਜ਼ਾ ਇਸ ਵੇਲੇ ਅਮਰੀਕਾ ਦੇ ਸਿਰ ਤੇ ਹੈ। ਤੇ ਦੋ ਹਜ਼ਾਰ ਪੱਚੀ ਵਿੱਚ ਇਹ ਆਉਂਦੇ ਦਿਨਾਂ ਨੂੰ ਹੋਰ ਵੱਧ ਜਾਣਾ ਤੇ ਇਹਦਾ ਸਭ ਤੋਂ ਵੱਧ ਪ੍ਰਭਾਵ ਜਿਹੜਾ ਪਿਆ ਕਰਮਚਾਰੀਆਂ ਤੇ ਪੈ ਰਿਹਾ, ਜਿਹੜਾ ਸਾਢੇ ਸੱਤ ਲੱਖ ਘਰ ਬੈਠਾ। ਹਵਾਈ ਯਾਤਰਾ, ਫੂਡ ਪ੍ਰੋਗਰਾਮ ਜਿਹੜੇ ਨੇ ਸਾਰੇ ਰੁਕ ਗਏ ਆ, ਟੂਰਿਜ਼ਮ ਤੇ ਬਿਲਕੁਲ ਅਸਰ ਦਿਖਾਈ ਦੇ ਰਿਹਾ। ਇਸ ਤੋਂ ਪਹਿਲਾਂ ਵੀ ਜਦੋਂ ਸ਼ਟਡਾਊਨ ਹੋਇਆ ਸੀ ਟੂਰਿਜ਼ਮ ਬਿਲਕੁਲ ਘਟ ਗਿਆ ਸੀ, ਉਡਾਨਾਂ ਜਿਹੜੀਆਂ ਸੀ ਰੋਕ ਦਿੱਤੀਆਂ ਗਈਆਂ, ਕਰਮਚਾਰੀ ਉਹ ਵੀ ਦੁਖੇ ਸੀ। ਐਟਮੀ ਹਥਿਆਰ ਏਜੰਸੀ ਉਹਨਾਂ ਤੇ ਵੀ ਇਸ ਦਾ ਬਹੁਤ ਪ੍ਰਭਾਵ ਪਿਆ। ਹੁਣ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਨੁਕਸਾਨ ਜਿਹੜਾ ਅਮਰੀਕਾ ਦੇ ਲੋਕਾਂ ਨੂੰ, ਸਰਕਾਰੀ ਕਰਮਚਾਰੀਆਂ ਨੂੰ ਝੱਲਣਾ ਪੈ ਸਕਦਾ। ਡੋਨਲਡ ਟਰੰਪ ਜਿਹੜੇ ਆਪਣੇ ਸਖਤ ਫੈਸਲਿਆਂ ਕਰਕੇ ਜਾਣੇ ਜਾਂਦੇ ਆ ਤੇ ਕਈ ਵਾਰ ਆਪਣੇ ਫੈਸਲੇ ਤੋਂ ਪਲਟੀ ਵੀ ਮਾਰ ਲੈਂਦੇ ਆ, ਬਿੱਲ ਨਹੀਂ ਪਾਸ ਹੁੰਦਾ ਤਾਂ ਸਮੱਸਿਆ ਅਮਰੀਕਾ ਦੇ ਵਿੱਚ ਲੋਕਾਂ ਦੀ ਬਹੁਤ ਜ਼ਿਆਦਾ ਵੱਧ ਸਕਦੀ ਹੈ। ਦੇਖਦੇ ਹਾਂ ਹਾਲਾਤ ਕਿੱਧਰ ਨੂੰ ਜਾਂਦੇ ਨੇ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ, ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਸਾਂਝੀ ਕਰਿਓ। ਮੈਨੂੰ ਨਵਜੀਤ ਨੂੰ ਦਿਓ ਆਗਿਆ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।